ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਗਰਮੀਆਂ ਦੇ ਤੋਹਫੇ ਵਿਖਾਉਣੇ ਆ। ਬਹੁਤ ਚੰਗੀ ਜਰਸੀ ਨਸਲ 'ਚ ਪੈਂਦੀ ਵਹਿੜ ਆ ਬਾਈ ਕੋਲੇ, ਬਾਈ ਸੁਭਾਸ਼ ਕੋਲੇ ਪਹੁੰਚੇ ਆ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਪੈਂਦੀ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਹੜੇ ਵੀਰ ਫੇਸਬੁੱਕ ਤੇ ਦੇਖ ਰਹੇ ਹੋ, ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਰਮੀਆਂ ਦਾ ਤੋਹਫਾ ਵਿਖਾਉਣਾ। ਬਹੁਤ ਚੰਗੀ ਵਹਿੜ ਆ ਤੇ ਸਾਫ਼ ਥਣ ਲੇਵੇ ਦੀ ਆ, ਬਹੁਤ ਚੰਗਾ ਮਗਰ ਬੱਚਾ, ਜਾਨਵਰ ਵੱਛੀ ਹੈ ਤੇ ਥਣ ਲੇਵੇ ਦੀ ਪੂਰੀ ਐਨ ਓਕੇ ਦੀ ਰਿਪੋਰਟ ਆ। ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ, ਮਿਲਾਉਂਦੇ ਆ ਬਾਈ ਦੇ ਨਾਲ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਸੁਭਾਸ਼।
ਠੀਕ ਆ ਬੇਅੰਤ ਬਾਈ।
ਹੋਰ ਠੀਕ ਆ ਬਾਈ?
ਵਧੀਆ ਵਧੀਆ ਭਰਾ।
ਬਾਈ, ਆਪਣਾ ਐਡਰੈਸ ਕਨਫਰਮ ਕਰੀ।
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ।
ਠੀਕ ਹੈ ਜੀ।
ਬਾਜਾਖਾਨਾ ਬਰਨਾਲਾ ਰੋਡ ਤੇ ਭਗਤਾ ਭਾਈ ਮਸ਼ਹੂਰ ਆ।
ਮੇਨ, ਹਾਂ, ਮੇਨ ਜਿਹੜਾ ਰੋਡ ਲੰਘਦਾ ਉਸੇ ਰੋਡ ਦੇ ਉੱਤੇ ਪਿੰਡ ਆਪਣਾ ਆ ਜਾਂਦਾ ਭਗਤਾ ਭਾਈ ਕਾ। ਤੇ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦੇ ਆਪਦਾ।
8196015435 ਬਈ।
ਠੀਕ ਆ ਬਾਈ। ਬਾਈ ਦਾ ਵਪਾਰ ਦਾ ਕੰਮ ਆ ਬਾਈ, ਹੈਨਾ?
ਹਾਂ ਹਾਂ ਬਾਈ।
ਠੀਕ ਹੈ। ਤੇ ਬਾਈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ? ਇੱਕ
ਇੱਕ ਹੀ ਹੈ ਬੇਅੰਤ ਬਾਈ, ਤਾਜੀ ਸੂਈ ਆ, ਵੱਛੀ ਮਗਰ ਆ।
ਠੀਕ ਹੈ।
ਜੇਰ ਜੂਰ ਦੀ ਗਾਰੰਟੀ ਹੋਊ ਆਪਣੀ।
ਤਾਜੀ ਸੂਈ ਆ, ਬਾਈ ਕਹਿੰਦਾ ਵੀ ਵੱਛੀ ਮਗਰ ਆ ਤੇ ਜੇਰ ਦੀ ਬਾਈ ਕਹਿੰਦਾ ਓਕੇ ਆ, ਗਾਰੰਟੀ ਹੋਊਗੀ।
ਠੰਡੀ ਸੀਲ ਬੇਅੰਤ ਬਈ।
ਦੇਖੋ ਵੀ ਬਾਈ, ਬਾਈ ਹੱਥ ਹੁੱਥ ਮਾਰੀ ਜਾਂਦਾ ਤੇ ਓਕੇ ਕਾ।
ਆਈ ਬਹਿ ਜਾ।
ਸੂਈ ਕਦੋਂ ਆ ਬਾਈ ਇਹ?
ਬੇਅੰਤ ਇਹ ਸੁਬਾਹ ਸੂਈ ਸੀਗੀ ਜੇਰ ਦੀ।
ਸਵੇਰੇ ਸੂਈ ਅੱਜ।
ਹਾਂ।
ਠੀਕ ਹੈ। ਇਹ ਜਿਹੜੀ ਆਪਾਂ ਅੱਜ ਦੀ ਵੀਡੀਓ ਬਣਾਉਂਦੇ ਆ ਆਪਾਂ, ਇਹ ਅੱਜ ਹੈਗੀ ਆ ਕਿੰਨੀ ਤਰੀਕ ਆ?
ਅੱਜ ਤਰੀਕ ਮੰਨ ਲਾ ਤੂੰ,
ਸ਼ੁੱਕਰਵਾਰ ਦਿਨ ਆ, ਸ਼ੁੱਕਰਵਾਰ ਨੂੰ ਸਵੇਰ ਸੂਈ ਆ ਵੈੜ।
ਹਾਂ।
ਤੇ ਬਾਕੀ ਆਪਾਂ ਕੋਈ ਗੱਲ ਨਹੀਂ ਵੀਡੀਓ ਦੇ ਉੱਤੇ ਲੈ ਦਾਂਗੇ। ਤੇ ਜੇਰ ਜੂਰ ਦੀ ਬਾਈ ਕਹਿੰਦਾ ਓਕੇ। ਤੇ ਬਾਈ, ਇਹਨੇ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
ਬੇਅੰਤ 15-16 ਕਿਲੋ ਦੱਸਿਆ ਮਾਲਕਾਂ ਨੇ, ਠੀਕ ਹੈ ਨਾ?
ਠੀਕ ਹੈ, 15-16 ਕਿਲੋ ਦੁੱਧ ਪਿਛਲੇ ਸੂਏ ਪਾਇਆ। ਤੇ ਐਤਕੀ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂਗੀ?
ਹਾਂ, ਅਗਲਾ ਆਪਦੀ ਸਮਝ ਨਾਲ ਲੈ ਜੇ ਬੇਅੰਤ, ਅਗਲਾ ਆਪਦੀ ਸਮਝ ਨਾਲ ਲੈ ਕੇ ਜਾਵੇ।
ਜਿਹੜੇ ਹਿਸਾਬ ਨਾਲ ਵੈਸੇ ਤਿਆਰੀ ਹੈ ਵੈੜ ਦੀ, ਬਹੁਤ ਸੋਹਣੀ ਹੈ ਨਾ।
ਹਾਂ, ਦੁੱਧ 17 18 ਕਿਲੋ ਬੜੇ ਆਰਾਮ ਨਾਲ ਪਾ ਦੂਗੀ ਤੇ 15 16 ਕਿਲੋ ਵੀ ਬੇਅੰਤ ਦੁੱਧ ਬਹੁਤ ਆ ਹੈ, ਪਰ ਹੋਊਗਾ ਹਾਂ
ਸਹੀ ਗੱਲ ਆ ਬਾਈ, ਬਾਈ ਨੇ ਬਿਲਕੁਲ, ਹਾਂ ਸਹੀ ਗੱਲ ਆ ਬਾਈ, ਜਦੋਂ ਆਪਾਂ ਚੋਨੇ ਪਤਾ ਉਦੋਂ ਲੱਗਦਾ, ਐਵੇਂ ਕਹਿਣ ਨੂੰ ਤਾਂ ਜਿਹੜੇ ਹਿਸਾਬ ਨਾਲ ਹਵਾਨਾ ਤੇ ਬਾਈ ਭਾਵੇਂ 20 ਪਲੱਸ ਕਹਿ ਦਿੰਦਾ, ਉਹ ਵੀ ਇਹਦੇ ਹਿਸਾਬ ਨਾਲ ਜੱਜਮੈਂਟ ਹੁੰਦੀ ਸੀ ਵੀ ਓਕੇ ਆ।
ਜਦੋਂ ਜਦੋਂ ਬੇਅੰਤ ਡੱਬੇ ਮਾਰਦੇ ਆ ਨਾ, ਪਤਾ ਤਾਂ ਉਦੋਂ ਲੱਗਦਾ, ਅਗਲਾ ਕਹਿ ਦਿੰਦਾ ਇਹ 25 ਦਿੰਦੀ ਹੈ, 20 ਦਿੰਦੀ ਆ, ਹਨਾ?
ਸਹੀ ਗੱਲ ਆ, ਸਹੀ ਗੱਲ ਆ ਬਾਈ, 25 ਦਿੰਦੀ ਹੈ। ਸਹੀ ਗੱਲ ਆ ਬਾਈ। ਅੱਜ ਕੱਲ੍ਹ ਤਾਂ ਮੱਝਾਂ ਦਾ ਵੀ 25 ਦਾ ਰਿਵਾਜ ਹੀ ਆ, ਪਰ ਜਦੋਂ ਚੀਜ਼ ਥੱਲੇ ਬਹਿੰਦੇ ਚੋਨੇ ਆ ਉਦੋਂ ਗੱਲ ਕੁਛ ਹੋਰ ਹੁੰਦੀ ਆ ਤੇ ਪਹਿਲਾਂ ਗੱਲਾਂ ਕੁਛ ਹੋਰ ਹੁੰਦੀਆਂ।
ਹਾਂ ਹਾਂ ਹਾਂ,
ਤੇ ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਸੂਆ ਇਹ ਸੂਈ ਆ ਦੂਜਾ ਤੇ ਜੇਰ ਜੂਰ ਦੀ ਓਕੇ ਆ। ਮਗਰ ਬੱਚਾ ਕੀ ਆ ਬਾਈ?
ਜੇਰ ਦੀ ਗਾਰੰਟੀ। ਵੱਛੀ ਹੈ ਬੇਅੰਤ, ਵੱਛੀ ਜਰਸੀ ਆ।
ਵੱਛੀ ਆ। ਦੇਖੋ, ਜਰਸੀ ਨਸਲ ਦੀ ਵੱਛੀ ਆ, ਬਲੈਕ ਕਲਰ ਚ, ਬਿਲਕੁਲ ਤਾਜੀ ਸੂਈ ਆ।
ਹਾਂ, ਬਲੈਕ ਕਲਰ।
ਜਮਾਂ ਬਿਲਕੁਲ ਕੱਚਾ ਨਾੜੂਗਾ ਤੇ ਬੱਚਾ ਹਜੇ ਖੜਿਆ ਨਹੀਂ ਜਾਂਦਾ ਸਹੀ ਢੰਗ ਨਾਲ, ਤੇ ਜੇਰ ਜੂਰ ਦੀ ਓਕੇ ਆ। ਤੇ ਬਾਈ ਫਿਰ ਇਹਦਾ ਬੌਲਾ ਕੁਛ ਨਾ ਕੁਛ ਮਾੜਾ ਮੋਟਾ ਧਾਰਾਂ
ਕੱਢਤਾ ਇਹਦਾ 3-4 ਕਿਲੋ ਬੌਲਾ ਚੋਤਾ।
ਠੀਕ ਹੈ।
ਥੋੜੀ ਜਦੋਂ ਤੈਨੂੰ ਪਤਾ ਔਖੀ।
ਹਾਂ, ਸਹੀ ਗੱਲ ਆ ਬਾਈ, ਟਾਈਮ ਬਿਲਕੁਲ ਫਿਕਸ ਹਵਾਨੇ ਦੀ ਹੈ ਤੇ ਫਿਰ ਪਸ਼ੂ ਨੂੰ ਤਕਲੀਫ ਆਉਂਦੀ ਹੈ ਬੈਠਣ ਉੱਠਣ 'ਚ, ਤੇ ਨਾਲੇ ਜੇਰ ਜੂਰ ਵੀ ਪੈ ਜਾਂਦੀ ਹੈ ਜੇ ਕੁਛ ਨਾ ਕੁਛ ਬੌਲਾ ਕੱਢਿਆ ਜਾਵੇ।
ਨਾ ਪਿਆ ਤਾਂ ਕਿਲੋ ਕੁ ਬੌਲਾ ਇਹਨੂੰ ਪਿਆ।
ਠੀਕ ਹੈ ਬਾਈ। ਤੇ ਬਾਈ ਚਵਾਈ ਚੂਈ ਕਿਵੇਂ ਆ?
ਚਵਾਈ ਤਾਂ ਇੱਕ ਨੰਬਰ ਆ।
ਐ ਵਰਦੀ ਨਲਕੇ ਵਾਂਗੂ।
ਉਹੋ ਜਿਹਾ ਡੰਗਰੀ ਲਿਆਉਣੇ।
ਸਹੀ ਗੱਲ ਆ ਬਾਈ। ਥਣ ਹੀ ਦੱਸਦੇ ਵੀ ਬਾਈ ਗਲਾਸਾਂ ਵਰਗੇ ਥਣ ਆ ਮੋਟੇ ਮੋਟੇ, ਤੇ ਪੂਰੀ ਵਿਰਲ ਤੇ ਥਣ, ਚਾਰੇ ਨੁਕਰਾਂ ਤੇ ਇੱਕੋ ਜਿਹੇ ਥਣ ਲੱਗੇ ਆ। ਫੋੜ ਛਾਂਗ ਕੋਈ ਹੈ ਨਹੀਂ, ਭੋਰਾ ਵੀ, ਗੁਲਾਬੀ ਥਣ ਆ। ਲਿਆ ਬਾਈ ਬਾਹਰ ਕੱਢ ਲਿਆ। ਜਰਸੀ ਨਸਲ ਚ ਪੈਂਦੀ ਆ ਤੇ ਗਰਮੀਆਂ ਦਾ ਤੋਹਫਾ ਹੀ ਆ ਮਿੱਤਰੋ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਜਿਵੇਂ ਮਰਜੀ ਆਮ ਨਾਰਮਲ ਦੀ ਸੇਵਾ ਤੇ ਵੀ ਬਾਈ ਕਹਿੰਦਾ ਵੀ 17-18 ਕਿਲੋ ਦੁੱਧ ਪਾ ਦੂਗੀ। ਬਿਲਕੁਲ ਜੈਨੂਅਨ ਜਿਹੀ ਗੱਲ ਕਹੀ ਆ, ਕੋਈ ਬਾਈ ਨੇ ਆਪਦੇ ਕੋਲੋਂ ਕੋਈ ਬਾਹਲਾ 20 ਪਲੱਸ ਵਾਲੀ ਜਾਂ ਉਹੋ ਜਿਹੀ ਗੱਲ ਨਹੀਂ ਕਹੀ। ਤੇ ਜਰਸੀ ਨਸਲ ਦੇ ਹਿਸਾਬ ਨਾਲ ਤੁਸੀਂ ਆਪਦਾ ਕੱਦ ਦੀ ਜੱਜਮੈਂਟ ਕਰ ਲਿਓ। ਬਹੁਤ ਸੋਹਣੀ ਵੈੜ ਆ।
ਛੋਟਾ ਕੱਦ ਨਹੀਂ।
ਨਹੀਂ, ਹਾਂ, ਉਹੀ ਆਪਾਂ ਦੱਸਿਆ ਨਾ ਵੀ ਜਰਸੀ ਨਸਲ ਤੇ ਵੀ ਜਰਸੀ ਗਾਵਾਂ ਵਾਂਗੂ ਫੁੱਲ ਹਾਈਟ ਆ, ਤੇ ਜਿਹੜੀ ਲੈਂਥ ਲੂੰਥ ਆ ਉਹ ਵੀ ਪੂਰੀ ਆ, ਲੰਬੀ ਲੰਬੀ ਬਹੁਤ ਆ ਗਾਂ, ਬਿਲਕੁਲ ਉੱਪਰੋਂ ਸਟ੍ਰੇਟ ਆ, ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਬਹੁਤ ਸੋਹਣੀ ਆ। ਬਾਕੀ ਤਾਜ਼ਾ ਸੂਇਆ ਪਸ਼ੂ ਥੋੜਾ ਬੱਚੇ ਦਾ ਕਰਦਾ, ਐਟਰ ਦਾ ਗੋਹਾ ਕਰਿਆ, ਕੋਈ ਮਾਂ ਦੀ ਧੀ ਨੇ ਕੋਈ ਮੋਕ ਜਿਹੀ ਨਹੀਂ ਮਾਰੀ। ਤੇ ਜਿਹੜੇ ਹਿਸਾਬ ਨਾਲ ਵਧੀਆ ਐਂ ਜਾਣੀ ਕਿ ਬਾਡੀ ਬਣਤਰ ਆ ਜਿਹੜੀ ਬਹੁਤ ਸੋਹਣੀ ਆ, ਨਵਾਂ ਹਾਣ ਆ। ਜਿਹੜੇ ਵੀ ਭਰਾ ਨੇ ਮੰਨ ਕੇ ਚਲੋ ਘਰੇ ਰੱਖਣੀ ਹੋਈ ਤੇ ਆਪਦਾ ਤਿੰਨ ਚਾਰ ਸੂਏ ਆਪਦਾ ਟੌਰਾਂ ਨਾਲ ਪੀ ਸਕਦਾ। ਹਾਂ, ਕੋਈ ਇਹਦਾ ਕੋਈ ਹਵਾਨਾ ਜਿਹੜਾ ਇਹਦਾ ਫਿਕਸ ਹਵਾਨਾ, ਕੋਈ ਲੌਂਕਵਾਂ ਟੁੱਟਵਾਂ ਨਹੀਂ, ਭਾਵੇਂ ਚਾਰ ਸੂਏ ਚੋ ਲਿਓ। ਸਹੀ ਗੱਲ ਆ, ਬਿਲਕੁਲ ਫਿਕਸ ਅਡਰ ਆ, ਬਿਲਕੁਲ ਐਨ ਕੋਈ ਲੌਂਕਵਾਂ ਟੁੱਟਵਾਂ ਨਹੀਂ। ਤੇ ਜਿਹੜੀ ਅਗਾੜੀ ਪਿਛਾੜੀ ਆ ਮਿੱਤਰੋ, ਲੈ ਬਾਈ ਹੱਥ ਮਾਰੀ ਜਾਂਦਾ ਥੱਲੇ ਤੇ ਐਨ ਪੂਛ ਚੱਕ ਲਈ, ਧਾਰਾਂ ਵੀ ਬਾਈ ਨੇ ਮਾਰਤੀਆਂ। ਲੈ ਵੀ ਮਿੱਤਰੋ, ਐ ਮੈਂ ਕਿਹਾ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਤੇ ਐ ਨਲਕੇ ਵਾਂਗੂ ਵਰਦੀ ਆ, ਵੱਛੀ ਮਗਰ ਆ ਗਈ ਤੇ ਆਪ ਵੀ ਵੱਛੀ ਹੋਈ ਆ, ਦੂਜਾ ਸੂਆ ਤੇ ਛੋਟੀ ਉਮਰ ਦੀ ਕੋਈ ਲੱਗਦੀ ਹੈ ਜਿਹੜੇ ਹਿਸਾਬ ਨਾਲ ਵਹਿੜ ਦੇ ਰੰਗ ਢੰਗ ਲੱਗਦੇ ਆ। ਤੇ ਉੱਪਰੋਂ ਬਿਲਕੁਲ ਸਟ੍ਰੇਟ ਆ, ਲੰਬਾਈ ਲੰਬੂਈ ਬਹੁਤ ਆ ਤੇ 17-18 ਕਿਲੋ ਦੁੱਧ ਬਾਈ ਕਹਿੰਦਾ ਵੀ ਪਾ ਦੂਗੀ ਆਰਾਮ ਨਾਲ ਟੌਰਾਂ ਦੇ ਨਾਲ। ਤੇ ਜੇਰ ਜੂਰ ਦੀ ਬਾਈ ਕਹਿੰਦਾ ਓਕੇ ਆ, ਰਿਪੋਰਟ ਆ, ਗਾਰੰਟੀ ਆ। ਤੇ ਬਾਈ ਫਿਰ ਇਹਦਾ ਕੋਈ ਆਪਾਂ ਜਾਇਜ਼ ਜਿਹੀ ਡਿਮਾਂਡ ਕੀ ਕਰਨੀ?
ਬੇਅੰਤ ਮੁੱਲ ਕਰਾਉਣਾ ਤਾਂ 70-75 ਕੋਈ ਜਿੰਨਾ ਮਰਜ਼ੀ ਕਰਾ।
ਸਹੀ ਗੱਲ ਆ ਬਾਈ।
ਠੀਕ ਆ।
ਹਾਂ।
63,000 ਰੁਪਏ ਦੇ ਰੁਪਏ ਲਊਂਗਾ।
ਠੀਕ ਹੈ, 63,000 ਰੁਪਏ ਲੈਣੇ ਆ, ਜਾਣੀ ਕਿ ਵਿੱਚੋਂ ਛੋਟ ਛੱਪਾ ਹੋ ਜੂਗੀ ਮੌਕੇ ਤੇ।
ਹੋਣੀ ਆ ਬਸ ਐਵੇਂ।
ਠੀਕ ਹੈ।
ਆਪਾਂ ਉਹੋ ਜਿਹੀਆਂ ਗੱਲਾਂ ਨਹੀਂ ਕਰਦੇ।
ਨਹੀਂ, ਸਹੀ ਗੱਲ ਆ ਬਾਈ, ਵੀ ਬਾਈ ਨੇ ਬਿਲਕੁਲ ਜਾਇਜ਼ ਡਿਮਾਂਡ ਕਰੀ ਹੈ ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਮਾਰਕੀਟ ਦੇ ਰੇਟ ਆ ਗਾਵਾਂ ਦੇ। ਪਹਿਲੀ ਗੱਲ ਤਾਜ਼ੀ ਸੂਈ ਜਰਸੀ ਗਾਂ, ਪਿੱਛੇ ਵੱਛੀ ਹੋਵੇ ਤੇ 80-85 ਤੋਂ ਘੱਟ ਕੋਈ ਨਹੀਂ ਬਾਈ ਮੰਗਦਾ, ਹੈ ਨਾ?
ਹਾਂ।
ਬਾਈ ਦੇ ਰੇਟ ਜਾਇਜ਼ ਹੁੰਦੇ ਆ, ਅੱਗੇ ਵੀ ਆਪਾਂ ਵੀਡੀਓ ਬਹੁਤ ਪਾਈਆਂ ਤੇ ਜਾਇਜ਼ ਜੈਨੂਅਨ ਜਿਹਾ ਕੰਮ ਆ ਭਰਾ ਦਾ, ਤੇ ਨੌਜਵਾਨ ਵੀਰ ਆ, ਵਧੀਆ ਆਪਦੀ ਮਿਹਨਤ ਕਰਦਾ। ਤੇ ਬਾਈ ਫਿਰ ਉਹ ਗਾਂ ਕੋਈ ਹੋਇਆ ਵਾ ਸੌਦਾ ਹੁਦਾ ਉਹਦਾ?
ਨਹੀਂ।
ਘਰੇ ਰੱਖੀ ਵੀ ਆ?
ਉਹ ਦੇਣੀ ਨਹੀਂ ਗੀ ਗਾਂ।
ਅੱਛਾ।
ਹਾਂ, ਹਜੇ ਉਹ ਸਾਂਭਾਂਗੇ।
ਠੀਕ ਹੈ।
ਸਹੀ ਨਹੀਂ ਗਾ, ਐਵੇਂ
ਠੀਕ ਹੈ, ਲਓ ਵੀ ਹਾਂ ਸਹੀ ਗੱਲ ਆ। ਬਾਈ ਕਹਿੰਦਾ ਵੀ ਆਪਾਂ ਗਲਤ ਕੰਮ ਨਹੀਂ ਕਰਨਾ, ਹਜੇ ਉਹ ਗਾਂ ਠੀਕ ਨਹੀਂ, ਕੋਈ ਗੱਲ ਨਹੀਂ, ਆਪਾਂ ਫਿਰ ਆਪਾਂ ਵਿਖਾਵਾਂਗੇ ਜਿਵੇਂ ਵੀ ਹੋਇਆ। ਤੇ ਆਹ ਦੇਖੋ ਤੁਸੀਂ, ਜਰਸੀ ਨਸਲ 'ਚ ਪੈਂਦੀ ਹੈ ਤੇ ਪੂਰੀ ਐ ਥਣ ਲੇਵੇ ਦੀ ਤਾਂ ਓਕੇ ਆ, ਬਾਰ-ਬਾਰ ਲੇਵੇ ਤੇ ਹੀ ਜਾਂਦਾ ਕੈਮਰਾ, ਇਹੋ ਜੀ ਕੁਆਲਿਟੀ ਹੈ ਵੈੜ ਦੀ। ਦੇਖੋ ਸਹੀ ਗੱਲ ਆ, ਪੱਠੇ ਪੁੱਠਿਆਂ ਨੂੰ ਐ ਖੁਰਨੀ ਚ ਮੂੰਹ ਗੱਡੀ ਖੜੀ ਆ। ਤੇ ਬਾਈ ਕਹਿੰਦਾ ਵੀ 63,000 ਰੁਪਈਆ ਲੈਣਾ, ਮੁੱਲ ਭਾਵੇਂ 70 ਕਰਾ ਲਓ ਤੇ ਭਾਵੇਂ ਕਰਾ ਲਓ 75। ਪਿੱਛੇ ਆ ਜਾਂਦੀ ਹੈ ਵੱਛੀ ਤੇ 17-18 ਕਿਲੋ ਦੁੱਧ ਪਾ ਦੂਗੀ। ਜਿਹੜੇ ਵੀ ਭਰਾ ਦੇ ਗਾਂ ਪਸੰਦ ਹੋਵੇ ਤੇ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਤੇ ਜਿਹੜਾ ਸੂਇਆ ਵਾ ਪਸ਼ੂ ਹੁੰਦਾ ਉਹ ਮਿੱਤਰੋ ਤੁਸੀਂ ਆਪਦਾ ਭਾਵੇਂ ਦੋ ਟਾਈਮ ਇੱਕ ਟਾਈਮ ਚੋ ਕੇ ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਲੈ ਸਕਦੇ ਆ। ਸਾਡਾ ਕੰਮ ਹੁੰਦਾ ਮਿੱਤਰੋ ਵੀਡੀਓ ਬਣਾਉਣਾ, ਤੇ ਜਿਹੜੇ ਵੀ ਭਰਾ ਦੇ ਗਾਂ ਪਸੰਦ ਹੋਵੇ ਆਪਦੀ ਤਸੱਲੀ ਕੋਲੇ ਆ ਕੇ ਕਰ ਲਿਓ। ਤੇ ਬਾਕੀ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲੀ ਜਾਂਦਾ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।